ਸਭ ਤੋਂ ਪਹਿਲਾਂ ਚੰਡੀਗੜ੍ਹ ਦਾ ਸਾਰਾ মিডিਆ ਇਲੈਕਟ੍ਰੋਨਿਕ ਸੋਸ਼ਲ ਪ੍ਰਿੰਟ মিডিਆ ਤੋਂ ਜਿੰਨੇ ਵੀ ਤੁਸੀਂ ਮੰਚਾਂ ਨੂੰ ਰਿਪਰੈਜ਼ੈਂਟ ਕਰਦੇ ਹੋ ਪ੍ਰਤੀਨਿਧਤਾ ਕਰਦੇ ਹੋ ਤੁਹਾਡਾ ਸਾਰਿਆਂ ਦਾ ਬਹੁਤ ਸ਼ਾਰਟ ਨੋਟਿਸ ਤੇ ਸਵਾਗਤ ਹੈ ਕਿਉਂਕਿ ਤੁਸੀਂ ਦੇਰ ਰਾਤ ਤੱਕ ਕਵਰੇਜ ਕਰਦੇ ਹੋ ਪ੍ਰਾਈਮ ਟਾਈਮ ਚੱਲਦੇ ਨੇ ਤਾਂ ਸਵੇਰੇ ਸਵੇਰੇ ਬੁਲਾਉਣਾ ਥੋੜਾ ਜਿਆਦਾ ਆਪਾਂ ਕਹਿੰਦਾ ਪਰ ਫਿਰ ਵੀ ਤੁਸੀਂ ਲਗਭਗ ਸਾਰੇ মিডিਆ ਜਿਹੜੇ ਇੱਥੇ ਪਹੁੰਚੇ ਪਿਛਲੇ ਕਈ ਮਹੀਨਿਆਂ ਤੋਂ ਯੁੱਧ ਨਸ਼ੇ ਵਿਰੁੱਧ ਜੋ ਡਰੱਗ ਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ ਜੋ ਕਿ ਇੱਕ ਲੋਕ ਲਹਿਰ ਦਾ ਰੂਪ ਧਾਰਨ ਕਰ ਚੁੱਕੀ ਹੈ ਪੰਚਾਇਤਾਂ ਦੀ ਪੰਚਾਇਤਾਂ ਜਿਹੜੀਆਂ ਨੇ ਉਹ ਮਤੇ ਪਾ ਕੇ ਦੇ ਰਹੀਆਂ ਨੇ ਕਿ ਅਸੀਂ ਸਾਡੇ ਪਿੰਡ ਦੇ ਵਿੱਚ ਕਿਸੇ ਨੂੰ ਨਸ਼ਾ ਵੇਚਣਾ ਅਲਾਉ ਨਹੀਂ ਕਰਾਂਗੇ ਜੇ ਕੋਈ ਨਸ਼ਾ ਵੇਚਣਾ ਆਊਗਾ ਅਸੀਂ ਉਹਦੀ ਜ਼ਮਾਨਤ ਨਹੀਂ ਦੇਵਾਂਗੇ ਉਹਨੂੰ ਛਡਾਉਣ ਵਾਸਤੇ ਥਾਣੇ ਨਹੀਂ ਜਾਵਾਂਗੇ ਜੇ ਕੋਈ ਸਾਡੇ ਪਿੰਡੇ ਦਾ ਐਡਿਕਟਡ ਹੈ ਮਰੀਜ਼ ਕਹਿੰਦੇ ਆਪਾਂ ਨੂੰ ਕੋਈ ਬੁਰੀ ਸੰਗਤ ਚ ਪੈ ਗਿਆ ਅਸੀਂ ਉਹਦਾ ਜਿਹੜਾ ਰੀ ਹੈਬ ਸੈਂਟਰ ਚ ਜੋ ਗਵਰਨਮੈਂਟ ਵੱਲੋਂ ਖੋਲੇ ਹੋਏ ਨੇ ਉੱਥੇ ਜੇ ਲੈ ਜਾ ਕੇ ਉਹਦਾ ਇਲਾਜ ਕਰਾਵਾਂਗੇ ਬਹੁਤ ਸਾਰੇ ਦੋਸਤੋ ਤੁਹਾਡੇ ਕੈਮਰੇ ਰਾਹੀਂ ਦਿਖਾਇਆ ਗਿਆ ਕਿ ਜਿਹੜੇ ਡਰਗ ਤਸਕਰ ਸੀ ਉਹਨਾਂ ਦੇ ਜਿਹੜੇ ਸ਼ਾਨਦਾਰ ਉਹਨਾਂ ਨੇ ਆਲੀਸ਼ਾਨ ਕੋਠੀਆਂ ਪਈ ਹੋਈਆਂ ਸੀ ਲੋਕਾਂ ਨੇ ਘਾਰ ਉਜਾੜ ਕੇ ਉਹਨਾਂ ਤੇ ਬਲਡوزر ਵੀ ਚੱਲਿਆ ਔਰ ਲੀਗਲੀ ਅਸੀਂ ਸਾਰਾ ਪਤਾ ਕਰਕੇ ਹੀ ਅਚਲੈ ਨੇ ਤੇ ਅਸੀਂ ਨਾਲ ਇਹ ਵੀ ਕਹਿੰਦੇ ਰਹੇ ਹਾਂ ਕਿ ਹੌਲੀ ਹੌਲੀ ਸਬੂਤ ਆ ਜਾਣ ਦੋ ਸਾਡੇ ਕੋਲ ਕਾਗਜ਼ ਇਕੱਠੇ ਕਰ ਲੈਣ ਦੋ ਤਾਂ ਅਸੀਂ ਇਹ ਪੀਰ ਤੁਕੇ ਨਾਲ ਨਹੀਂ ਜਿਹੜਾ ਕੰਮ ਕਰਦੇ ਤਾਂ ਵਾਰੀ ਵੱਡਿਆਂ ਦੀ ਵੀ ਆਊਗੀ ਕਾਫੀ ਬਲੈ ਇਲਾਕਾ ਹੀ ਜਿਹੜੇ ਇਲਾਕੇ ਹੀ ਵੱਡੇ ਤਸਕਰ ਸੀ ਉਹਨਾਂ ਦੇ ਬਾਰੇ ਬਹੁਤ ਹਰ ਰੋਜ਼ ਆਉਂਦੀ ਰਹਿੰਦੀ ਹੈ ਪਰ ਕਿਸੇ ਦੇ ਕਰੇ ਸੱਥਰ ਵਿਛਾ ਕੇ ਚਿੱਟੇ ਰੰਗ ਦੇ ਜਾਂ ਕਿਸੇ ਦੇ ਕਰੇ ਸਾਡੇ ਮਾਮਾਾਂਾਂ ਪਹਿਣਾਂ ਦੀਆਂ ਜਿਹੜੀਆਂ ਚੁੰਨੀਆਂ ਨੇ ਉਹਨਾਂ ਦੇ ਰੰਗ ਚਿੱਟੇ ਕਰਨ ਵਾਲੇ ਆਪ ਤੇ 35 ਮੰਜਲੀਆਂ 4 4 ਮੰਜਲੀਆਂ ਕੋਠੀਆਂ ਜਾਂ ਵੱਡੇ ਵੱਡੇ ਪ੍ਰਾਪਰਟੀਆਂ ਬਣਾ ਕੇ ਦੀਪਮਾਲਾ ਕਰਕੇ ਤੇ ਮਹਿਫਲੇ ਲਾਉਣ ਲੋਕਾਂਗੇ ਮੌਤਾਂ ਤੇ ਮਹਿਫਲੇ ਲਾਉਣ ਇਹ ਹੋ ਨਹੀਂ ਸਕਦਾ برداشت ਨਹੀਂ ਹੋ ਸਕਦਾ ਸਵਾਮੀ ਦੀ ਪਾਰਟੀ ਦਾ ਇਹ ਗਰੰਟੀ ਦੇ ਰੂਪ ਦੇ ਵਿੱਚ ਇਹ ਅਸੀਂ ਕਿਹਾ ਹੋਇਆ ਸੀ ਟਾਈਮ ਥੋੜਾ ਜਿਹਾ ਲੱਗ ਗਿਆ ਕਿਉਂਕਿ ਅ ਪਲੈਨਿੰਗ ਬਣਾਉਣ ਨੂੰ ਟਾਈਮ ਲੱਗ ਜਾਂਦਾ ਕਿ ਕਿਵੇਂ ਸਪਲਾਈ ਲਾਈਨ ਤਾਂ ਤੋੜ ਦਾਂਗੇ ਕੋਈ ਗੱਲ ਨਹੀਂ ਈਜ਼ੀ ਹੈ ਪਰ ਸਪਲਾਈ ਲਾਈਨ ਤੋੜਨ ਤੋਂ ਬਾਅਦ ਜਿਹੜੇ ਵਿਦਡਰੋਲ ਸਿੰਟਮਸ ਵਾਲੇ ਜਿਹੜੇ ਐਡਿਕਟਡ ਨੇ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ ਫਿਰ ਅਸੀਂ ਰੀਹੈਬ ਸੈਂਟਰ ਅਪਡੇਟ ਕੀਤੇ ਫਿਰ ਸਾਨੂੰ ਪਤਾ ਲੱਗਿਆ ਕਿ ਵਿੱਚ ਕੁਝ ਪੁਲਸ ਦੇ ਵੀ ਜਿਹੜੇ ਮੁਲਾਜ਼ਮ ਨੇ ਉਰੇਲੇ ਹੋਏ ਨੇ ਉਹ ਦੱਸ ਦਿੰਦੇ ਨੇ ਜਿਹੜੇ ਛੋਟੇ ਲੈਵਲ ਦੇ ਮੁਲਾਜ਼ਮ ਨੇ ਉਹ ਦੱਸ ਦਿੰਦੇ ਨੇ ਕਿ ਅੱਜ ਇੱਥੇ ਛਾਪਾ ਪਊਗਾ ਉਹਨਾਂ ਨੂੰ ਦੱਸ ਦਿੰਦੇ ਆ ਤਾਂ ਉਹਦੇ ਨਾਲ ਵੀ ਕਈ ਸਾਰੇ ਜਿਹੜੇ ਆਪਰੇਸ਼ਨ ਸਾਡੇ ਜਾਂ ਛਾਪੇ ਜਿਹੜੇ ਨੇ ਫੇਲ ਹੋਏ ਸੋ ਉਹਨਾਂ ਦੀਆਂ ਬਹੁਤ ਵੱਡੇ ਲੈਵਲ ਤੇ ਟਰਾਂਸਫਰ ਕੀਤੀਆਂ ਫਿਰ ਲੋਕਾਂ ਤੇ ਸਹਿਯੋਗ ਮੰਗਿਆ ਤਾਂ ਕਰਕੇ ਫਿਰ ਥੋੜਾ ਟਾਈਮ ਲੱਗ ਗਿਆ ਤੇ ਹੁਣ ਇਸ ਵਕਤ ਇਹ ਜਿਹੜੀ ਮੁਹਿੰਮ ਹੈ ਇਹ ਪੂਰੇ ਜੋਰਾਂ ਤੇ ਉਹ ਸਾਨੂੰ ਲੋਕਾਂ ਦੇ ਫੋਨ ਵੀ ਹੁੰਦੇ ਆ ਫੀਡਬੈਕ ਵੀ ਹੁੰਦੀ ਹੈ ਕਿ ਬਹੁਤ ਜ਼ਿਆਦਾ ਫਰਕ ਪਿਆ ਜੀ ਹੁਣ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਕਿ ਮੋਟਰਸਾਈਕਲਾਂ ਤੇ ਘੁੰਮਦੇ ਆ ਗਲੀਆਂ ਚ ਘੁੰਮਦੇ ਆ ਆਵਾਰਾ ਗਰਦ ਜਿਹੜੇ ਨਸ਼ਾ ਵੇਚਣ ਵਾਲੇ ਤੀਆਂ ਪੈਣਾ ਦਾ ਬਾਹਰ ਨਿਕਲਣਾ ਔਖਾ ਹੋਇਆ ਪਿਆ ਜਾਂ ਕਿਤੇ ਵੀ ਅਵੇਲੇਬਿਲਟੀ ਹੈ ਕਿਤੇ ਵੀ ਕਿਸੇ ਇੱਕਕਰ ਥੱਲੇ ਕਿਸੇ ਪਿੱਪਰ ਥੱਲੇ ਬੈਠੇ ਨੇ ਸੋ ਉਹ ਜਿਹੜਾ ਸੰਝ ਰੋ ਨਾ ਤਾਂ ਟਲਸੀ ਟੁੱਟ ਗਿਆ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਦੋਂ ਫੁਰਸ ਗਈ ਤਾਂ ਜਿਹੜੇ 4-5 6-7 ਹੋਣਗੇ ਉਸ ਪਿੰਡ ਚ ਉਹ ਆਪਣੇ ਘਰਾਂ ਨੂੰ ਜਿੰਦੇ ਲਾ ਕੇ ਉਹ ਸਟੇਟ ਛੱਡ ਕੇ ਬਾਹਰ ਚਲੇ ਗਏ ਬਾਰਵੇਂ ਕੋਈ ਹਰਿਆਣਾ ਚਲਾ ਗਿਆ ਕੋਈ ਕਿਤੇ ਵੀ ਰਾਜਸਥਾਨ ਜਾਂ ਕੋਈ ਭੱਜ ਗਏ ਉਹ ਔਰ ਇਹ ਵੀ ਨਾਲ ਅਸੀਂ ਕਹਿੰਦੇ ਰਿਆਂ ਕਿ ਕਿਸੇ ਨੂੰ ਅਸੀਂ ਬਖਸ਼ਾਂਗੇ ਨਹੀਂ ਆમે ਜਿੰਨਾ ਮਰਜੀ ਉਹ politically strong ਰਹੇ ਜਾਂ ਹੈਗਾ ਰਾਜਨੀਤਿਕ ਤੌਰ ਤੇ ਉਹਦੀ ਕੋਈ ਸ਼ਕਤੀ ਹੈ ਜਾਂ ਕੋਈ ਅਫਸਰਨਾ ਬਣਦੀ ਹੈ ਉਹਦੀ ਜਾਂ ਕੋਈ ਅਫਸਰ ਵੀ ਹੈ ਵੱਡਾ ਅਫਸਰ ਵੀ ਹੈ ਇਸੇ ਇਸ ਮਾਮਲੇ 'ਚ ਬਿਲਕੁਲ ਪੰਜਾਬ ਦੇ ਲੋਕਾਂ ਨਾਲ ਖੜਾਂਗੇ ਪੰਜਾਬ ਦੀ ਜਵਾਨੀ ਨਾਲ ਖੜਾਂਗੇ ਪੰਜਾਬ ਦੇ ਮਾਪਿਆਂ ਨਾਲ ਖੜਾਂਗੇ ਜਿਨ੍ਹਾਂ ਦੇ ਪੁੱਤ ਜਿਹੜੇ ਨੇ वो जाता दुनिया तो चले गए छोटी उमरे जो इन्ह ने बुरी संगत च पा लिया जा फिर मापिया में मजबूरी उन्होंने बच्चों नदेश भेजना पाया पोता इतने तेन तो पता ही है कि हाल है बस चला जा बस करजे लैके जिम्मे भी मर्जी करके उन्होंने अपनी अखा तो दूर करता ਸੋ ਉਹਦੇ ਜ਼ਿੰਮੇਵਾਰ ਕੌਣ ਨੇ ਵੱਡੇ ਤਸਕਰ ਜਿਹੜੇ ਛੋਟੇ ਨੇ ਨਾ ਉਹ ਤਾਂ ਡਿਸਟ੍ਰੀਬਿਊਟਰ ਨੇ ਕੋਰੀਅਰ ਨੇ ਉਹ ਤਾਂ ਇੱਥੋਂ ਸਮਾਨ ਉੱਥੇ ਲੈ ਕੇ ਜਾਣਾ ਬਸ ਪਰ ਜਿਹੜੇ ਮੇਨ ਨੇ ਉਹ ਕਾਬੂ ਨਹੀਂ ਹੁੰਦੇ ਸੀ ਕਦੇ ਉਹਨਾਂ ਹੀ ਅੱਗੇ ਆਉਂਦੇ ਸੀ ਉਹਦਾ ਬਸ ਸਪਲਾਇਰ ਸੀਗੇ ਫੋਨ ਤੇ ਕਹਿੰਦੇ ਸੀ ਇੱਥੋਂ ਚੱਕ ਲੋ ਆ ਆਪਣੇ ਡਿਸਟ੍ਰਿਕਟ ਦਾ ਪੂਰਾ ਇੱਕ ਪੂਰਾ ਉਹਨਾਂ ਦਾ ਤਾਣਾ ਬਾਣਾ ਪੂਰਾ ਸੰਗਠਨ ਮੰਗੂ ਬਣਾਇਆ ਹੋਇਆ ਸੀਗਾ ਕਿ ਆ ਤੂੰ ਆਜ ਜ਼ਿਲ੍ਹੇ ਦਾ ਮਾਲਕ ਹੈ ਤੇਰੇ ਕੋਲ ਆ ਤਹਿਸੀਲਾਂ ਨੇ ਤੇਰੇ ਕੋਲ ਆ ਪਿੰਡ ਨੇ ਇਸ ਤਰ੍ਹਾਂ ਦਾ ਬਣਾਇਆ ਸੀ ਸੋ ਅਸੀਂ ਕਾਫੀ ਹੱਦ ਤੱਕ ਇਸ ਮਾਫੀਏ ਨੂੰ ਤੋੜਨ ਚ ਕਾਮਯਾਬ ਹਜੇ ਵੀ ਚੱਲ ਰਿਹਾ ਕੰਮ ਕਿ ਮੈਂ ਫੇਰ ਕਹਿੰਦਾ ਕਿ ਚਾਹੇ ਜਿੰਨਾ ਮਰਜੀ ਕੋਈ ਤਕੜਾ ਬੰਦਾ ਜਿੰਨਾ ਮਰਜੀ ਕੋਈ ਪੋਲੀਟੀਕਲੀ ਉਹਦੀ ਇਨਫਲੂਐਂਸ ਹੈ ਕੋਈ ਜਾਂ ਹੋ ਸਕਦਾ ਹੈ ਅਫਸਰ ਉਹ ਤੋਂ ਡਰਦੇ ਹੋਣ ਜਾਂ ਅਫਸਰ ਉਹਨੇ ਲਾਏ ਹੋਣ ਪਰ ਨਸ਼ੇ ਵਾਲੇ ਮਾਮਲੇ 'ਚ ਮੈਂ ਬਿਲਕੁਲ ਵੀ ਕਿਸੇ ਨਾਲ ਪਰਸਨੀ ਕਰੂੰਗਾ ਕਿਸੇ ਤੇ ਰੈਮ ਨਹੀਂ ਕਰੂੰਗਾ ਪਰ ਮੈਂ ਜੋ ਮਰਜੀ ਹੋਵੇ ਨਾ ਪੰਜਾਬੀਆਂ ਲਈ ਜਵਾਬ ਦੇਆ ਮੈਂ ਪੰਜਾਬੀਆਂ ਦਾ ਕਰਜ਼ਦਾਰ ਹਾਂ ਇਸ ਕਰਕੇ ਕਿਉਂ ਨਹੀਂ ਮੈਨੂੰ ਇਸ ਅਹੁਦੇ ਤੇ ਬਿਠਾਇਆ ਕਿ ਉਮੀਦ ਲਾ ਕੇ ਕਿ ਕਰ ਸਕਦੇ ਆ ਇਹ ਇਹਨਾਂ ਦੀ ਨੀਤ ਸਾਫ਼ ਹੈ ਪੂਰਾ ਪ੍ਰੋਪਰ ਕਾਗਜ਼ੀ ਕਾਰਵਾਈ ਪੂਰਾ ਪ੍ਰੋਪਰ ਪੱਕੇ ਪੈਰੀਂ ਜਿਉਂ ਪੰਜਾਬੀ ਚ ਕਹਿੰਦੇ ਨੇ ਪੱਕੇ ਪੈਰੀਂ ਕੰਮ ਕੀਤਾ ਔਰ ਜਿੰਨੇ ਵੀ ਹੁਣ ਤੱਕ ਗਏ ਨੇ ਅੰਦਰ ਉਹਨਾਂ ਚੋਂ 80 ਤੋਂ 90% ਦੀ ਜ਼ਮਾਨਤ ਨਹੀਂ ਹੋਈ ਕਿਉਂਕਿ ਜਦੋਂ ਕਮਰਸ਼ੀਅਲ ਕੁਆਂਟੀਟੀ ਆ ਜਾਂਦੀ ਹੈ ਤਾਂ ਜ਼ਮਾਨਤ ਨਹੀਂ ਹੁੰਦੀ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿਉਂਕਿ ਲੋਕਾਂ ਨੇ ਇਹੀ ਸ਼ਿਕਾਇਤ ਸੀ ਕਿ ਜੀ ਅਸੀਂ ਥਾਣੇ ਪੜਾ ਕੇ ਆਉਂਦੇ ਆ ਉਹ ਸਾਡੇ ਨਾਲੋਂ ਪਹਿਲਾਂ ਕਰੇ ਆ ਜਾਂਦੀਆਂ ਅਸੀਂ ਬਾਅਦ 'ਚ ਆਉਂਦੇ ਆ ਸ਼ਿਕਾਇਤ ਕਰਕੇ ਸੋ ਮੈਂ ਫੇਰ ਇੱਕ ਵਾਰੀ ਦੁਬਾਰੇ ਜਿਹੜੇ ਗਲਤ ਫਿੰਮੇ ਚ ਬੈਠੇ ਹੋਣਗੇ ਕਿ ਸ਼ਾਇਦ ਸਾਡੇ ਤੱਕ ਨਾ ਪਹੁੰਚੇ ਹੱਥ ਜਾਂ ਸਾਨੂੰ ਤਾਂ ਫਲਾਣਾ ਜਾਣਦਾ ਸਾਨੂੰ ਪਰਣਾ ਜਾਣਦਾ ਇੱਥੇ ਕਿਸੇ ਦੀ ਸਿਫਾਰਿਸ਼ ਨਹੀਂ ਚੱਲਣੀ ਕਿਸੇ ਦਾ ਕੋਈ ਮਾਮੇ ਭੂਆ ਦੇ ਮੁੰਡੇ ਦਾ ਫੋਨ ਨਹੀਂ ਚੱਲਣਾ ਇੱਥੇ ਤਾਂ ਸਿੱਧਾ ਪੁਲਿਸ ਆਊਗੀ ਇੱਥੇ ਵਿਜੀਲੈਂਸ ਆਊਗੀ ਇੱਥੇ ਨਾਰਕੋ ਵਾਲੇ ਆਉਣਗੇ ਤੇ ਆ ਕੇ ਤਾਤਰ ਕਾਬੇ ਦੇਖਾ ਕੇ ਉਤਨ ਜਿਹੜੀ ਹੈ ਉਹ ਬੰਦੀ ਸਜ਼ਾ ਦੇ ਮੰਗੇ ਕਿਉਂਕਿ ਲੋਕ ਬਹੁਤ ਦੁਖੀ ਨੇ ਕੱਲ ਦਾ ਤੁਸੀਂ ਸ਼ਾਇਦ ਸੋਸ਼ਲ ਮੀਡੀਆ ਦੇਖਿਆ ਹੋਣਾ ਲੋਕਾਂ ਦਾ ਮਾਹੌਲ ਕੀ ਹੈ ਇਹ ਇਹਦਾ ਮਤਲਬ ਇਹ ਹੈ ਲੋਕਾਂ ਦੀ ਖੁਸ਼ੀ ਨਹੀਂ ਹੈ ਵੀ ਉਹਨਾਂ ਤਾਂ ਪੁੱਤ ਮਰ ਗਏ ਉਹ ਤਾਂ ਕਿਸੇ ਨੇ ਕਿਸ ਤਰੀਕੇ ਨਾਲ ਪੀੜਤ ਨਹੀਂ ਇਹ ਅਸਲ ਚ ਨਫ਼ਰਤ ਤਾਂ ਉਹਨਾਂ ਪ੍ਰਤੀ ਵਿਸ਼ੋ ਕਰਾਇਆ ਕਿਸੇ ਨੇ ਤਾਂ ਹੱਥ ਪਾਇਆ ਯਾਰ ਕਿਸੇ ਨੇ ਤਾਂ ਕੋਈ ਕੋਈ ਵੱਡੇ ਬੰਦਿਆਂ ਨੂੰ ਹੱਥ ਪਾਇਆ ਇੱਕ ਹੋਰ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਨਾਲ ਕੀ ਹੋਇਆ ਇਹਨਾਂ ਦਾ ਇੱਕ ਹੋਰ ਗੈਂਗ ਸਾਹਮਣੇ ਆ ਗਿਆ ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ ਵੱਡੀਆਂ ਪਾਰਟੀਆਂ ਦੇ ਪ੍ਰਧਾਨ ਕਿ ਜੀ ਛੋਟੀਆਂ ਮੱਛੀਆਂ ਫੜੀ ਜਾਂਦੇ ਆ ਵੱਡੇ ਨੂੰ ਹੱਥ ਨਹੀਂ ਪਾਉਂਦੇ ਉਹ ਕਲਦੇ ਇਸ ਗੱਲ ਦੀ ਨਿੰਦਾ ਕਰੀ ਜਾਂਦੇ ਜੀ ਬਿਨੇ ਨੇ ਨੇ ਤਾਂ ਗਲਤ ਕਾਰਵਾਈ ਹੈ ਇਹਦਾ ਮਤਲਬ ਮਤਲਬ ਉਹ ਵੀ ਰਲਵੇਂ ਦੇ ਵਿੱਚ ਪੰਜਾਬ ਨੂੰ ਕੀ ਮਤਲਬ ਜਵਾਬ ਦੇਣਗੇ ਪੰਜਾਬੀਆਂ ਨੂੰ ਉਹ ਪੂਰਾ ਪ੍ਰੋਪਰ ਤਰੀਕੇ ਨਾਲ ਐਨ ਡੀ ਪੀ ਐਸ ਦੇ ਪਰਚੇ ਨੇ ਬਕਾਇਦਾ ਤੌਰ ਤੇ ਡੀਓ ਦੇ ਪਰਚੇ ਨੇ ਬਕਾਇਦਾ ਤੌਰ ਤੇ ਪੈਸੇ ਵੀ ਜਿਹੜੀ ਲੈਂਦੇ ਨੇ ਹਵਾਲੇ ਦੀ ਕੈਸ਼ ਦੀ ਹੈ ਉਹ ਕੁੜਾ ਪਿਆਂਦੀ ਹੈ 29 ਮੋਬਾਈਲ ਕਿਸੇ ਦੇ ਘਰੋਂ ਫੜੇ ਜਾਂਦੇ ਨੇ 4 ਲੈਪਟਾਪ 8 ਡੈਰੀਆਂ ਹੋਰ ਪਤਾ ਨਹੀਂ ਕਿੰਨਾ ਕਿੰਨਾ ਸਮਾਨ ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਸਾਡੇ ਘਰੇ ਵੀ ਆ ਸਕਦੇ ਨੇ ਉਹ ਜਿਹੜੇ ਸਾਥ ਦੇ ਰਹੇ ਨੇ ਉਹ ਵੀ ਇੰਨੇ ਦੋਸ਼ੀ ਨੇ ਹੁਣ ਚਾਹੇ ਜਿਹੜੀ ਮਰਜੀ ਪਾਰਟੀ ਦੇ ਪ੍ਰਧਾਨ ਨੇ ਸੁਮੈ ਫੇਰ ਦੁਬਾਰੇ ਇੱਕ ਵਾਰੀ ਜਾਵਾਂ ਮੈਂ ਹਿੰਦੀ ਚ ਬੋਲ ਦੇਣਾ ਨੈਸ਼ਨਲ ਮੀਡੀਆ ਬੈਠਾ ਕਿ ਪੰਜਾਬ ਸੇ ड्रग्स का खात्मा करने के लिए युद्ध नशे के विरुद्ध एक मुहिम हमने चलाई हुई है वो एक लहर का रूप बन चुकी है गांव हर गांव से कस्बों से हमें नगर पंचायत के पंचायत के मते मिल रहे हैं प्रस्ताव पास कर रहे हैं कि हम इस मुहिम में साथ देंगे पंजाब को रंगला पंजाब बनाना है पंजाब को नशा मुक्त बनाना है और इसमें किसी को बख्शा नहीं जाएगा चाहे वो जितने मर्जी पोलिटिकली स्ट्रांग हो कोई अफसर हो या वो अब कार्ड वो कहे कि मेरी तो बहुत चलती है मेरे, मेरे मेरी हवा की तरफ नहीं देख सकते तो ये वाली गलतफहमी ना रखे पंजाब के लिए हमारा दिल धड़कता है पंजाब को दोबारा पंजाब रंगला पंजाब बनाने का जो तहिया हमने कर रखा है ये उसी का हिस्सा है आप किसी के घर को जाड़ के अपने घरों को लिशका रहे हो अपने प्रॉपर्टीज बन रही हैं आप बाहर पैसा भेजा जा रहा है तो ये तो नहीं चलेगा ये तो समझ लो फिर लोगों का खून ही है तो पंजाब की जवानी को बर्बाद करने के लिए जो भी जिम्मेदार होगा उसको सख्त से सख्त सजा मिलेगी चाहे वो कोई भी हो चाहे वो मेरा भी कोई नुकसान करना चाहते हो क्योंकि मैं उनकी आंख में अब चुभने लगा हूंगा कि यार ये क्या हो गया हमारा तो ये बिजनेस ही गया हमारा तो ये धंधा ही गया ये कौन कौन आ गए कहां से आ गए तो हमें कोई डर नहीं है कोई डर नहीं है आपके सामने आया हूं और काम पंजाब के लिए हर रोज करते हैं आज भी तीन चार मीटिंग्स है कल भी मिलूंगा जहां भी पब्लिक बुलाएगी वहां जाएंगे लेकिन पंजाब जो नफरत के पात्र हैं पंजाब के जो, जो जो लोगों ने भी डिक्लेयर कर रखे हैं कि ये नशे के तस्कर हैं, तो पब्लिक की कचहरी जो है वो सबसे बड़ी कचहरी होती है दूसरी कचहरी में तो आप कई बार वकील बड़ा हायर कर लिया या गवाह मुकरा लिए आप फैसला इधर उधर करवा सकते हो लेकिन परमात्मा की और पब्लिक की कचहरी में कोई ऐसी सिफारिश नहीं दी पंजाबी कहावत है उमला दो होंगे नवेडे किसे ने तेरी जात पूछनी और अमल कैसे थे इनके पाप किए हुए इन्होंने गुनाह किए हुए बड़े घरों के घर बर्बाद किए हुए इन्होंने हर रोज हम जो ड्रग्स की खेप पकड़ते हैं कहां से आती है कौन जिम्मेदार है इसका यहां कौन संभालता है इनको तो आपको आने वाले दिनों में भी ऐसी खबरें मिलेंगी कि एक और बड़ी मछली जाल में एक और बड़ा तस्कर जाल में एक और बहुत बड़ी प्रॉपर्टी जो ड्रग मनी से बनाई हुई थी उसको धाराशाही कर दिया गया ये आने वाले दिनों में भी खबरें मिलेंगी और मुझे पूरे पूरी दुनिया से कल से फोन आ रहे हैं कि क्योंकि लोगों को ये भी यकीन है कहते भाई साहब पक्के पैरी हैं मैंने कहा पक्के पैरी हैं तो इतना लोगों में नफरत है यार नहीं युद्ध तो बहुत देर तो चल रहे थी पहले छोटे सिपाही सी हूं जरनैल भी फड़े जान लग गए तो फिर युद्ध आगे होर चलूगा क्योंकि ए बहुत कुछ आगे कल्ले कला कोई एक तस्कर फड़के ना होगा ਉਹ ਜਾਲ ਵੀ ਪਤਾ ਲੱਗੂ ਨਾ ਕਿ ਪੈਸੇ ਕਿੱਥੋਂ ਆਉਂਦੇ ਸੀ ਕਿਹਨੂੰ ਦਿੰਦਾ ਸੀ ਸਮਾਨ ਕਿੱਥੋਂ ਮੰਗਾਉਂਦਾ ਸੀ ਪੂਰਾ ਇੱਕ ਤਾਣਾ ਬਾਣਾ ਕੁਰਸੀਨਾਵਾ ਪੂਰਾ ਫੜਿਆ ਜਾਊਗਾ ਤਾਂ